ਵੰਦਨਾ ਪਾਠਕ ਦੀ ਇਹ ਰਿਧਮ ਆਫ ਡਾਂਸ ਅਕੈਡਮੀ ਖਰੜ ਵੱਲੋਂ ਮਹਾਤਮਾ ਗਾਂਧੀ ਆਡੀਟੋਰੀਅਮ, ਸੈਕਟਰ ਛੱਬੀ, ਚੰਡੀਗੜ੍ਹ ਵਿਖੇ ਆਈਕੋਨਿਕ ਕਿਡਸ ਅਵਾਰਡ ਸ਼ੋਅ ਦਾ ਆਯੋਜਨ ਕੀਤਾ ਗਿਆ। ਇਸ ਸ਼ੋਅ ਵਿੱਚ ਮੁੱਖ ਮਹਿਮਾਨ ਸ਼ੇਰ ਸਿੰਘ ਪੀਐਸਪੀ ਗਰੁੱਪ ਅਤੇ ਲਗਜ਼ਰੀਓ ਸੁਖ ਪਲਾਜ਼ਾ ਦੇ ਮੈਨੇਜਿੰਗ ਡਾਇਰੈਕਟਰ ਨੇ ਸ਼ਿਰਕਤ ਕੀਤੀ, ਜਦਕਿ ਵੀਆਈਪੀ ਮਹਿਮਾਨ ਮੇਗਾ ਮਰਵਾ, ਦਿਨੇਸ਼ ਸਰਦਾਨਾ, ਸੁਨੀਤਾ ਸੋਨੂ ਸੇਠੀ, ਰਵੀ ਸੂਦ, ਓਰੇਨ ਇੰਟਰਨੈਸ਼ਨਲ ਦੇ ਮਾਲਕ। ਦੱਸ ਦਈਏ ਕਿ ਸਾਰਾ ਮੇਕਅਪ ਓਰੇਨ ਟੀਮ ਨੇ ਕੀਤਾ ਸੀ ਤੇ ਸਤਵਿੰਦਰ ਮੈਡਮ ਅਤੇ ਡਾਇਮੰਡ ਮਿਊਰੀ ਨੇ ਜਿਊਰੀ ਵਿੱਚ ਭਾਗ ਲਿਆ। ਇਹਨਾਂ ਤੋਂ ਇਲਾਵਾ ਕੁਝ ਹੋਰ ਵੀਆਈਪੀ ਮਹਿਮਾਨਾਂ ਨੇ ਵੀ ਸ਼ਿਰਕਤ ਕੀਤੀ। ਪ੍ਰੀਤ ਮੈਡਮ ਅਤੇ ਸ਼੍ਰੀ ਰਾਜ ਏਕਮ ਬੋਪਾਰਾਏ, ਸਿਮਰਨ ਕੌਰ ਅਤੇ ਕਿਰਨ ਮੁੰਗਾ ਹਾਜ਼ਰ ਸਨ। ਸ਼ੋਅ ਲਈ ਸਾਰੇ ਕੱਪੜਿਆਂ ਦਾ ਪ੍ਰਬੰਧ ਸ਼੍ਰੀਮ ਸਟਾਈਲਸ ਅਲਮਾਰੀ ਅਤੇ ਬੁਟੀਕ ਵੱਲੋਂ ਕੀਤਾ ਗਿਆ ਸੀ। ਸ਼ੋਅ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਵੀ ਕਰਵਾਈਆਂ ਗਈਆਂ ਤੇ ਬੱਚਿਆਂ ਦੇ ਰੈਂਪ ਵਾਕ ਚਾਰ ਤੋਂ ਅੱਠ ਸਾਲ ਵਿੱਚ ਜੇਤੂ ਸਿੱਧਕ, ਪਹਿਲਾ ਰਨਰ ਅਪ ਆਰਵ, ਦੂਜਾ ਰਨਰ ਅਪ ਅਰਨੀਆ, ਰੈਂਪ ਵਾਕ ਨੌਂ ਤੋਂ ਪੰਦਰਾਂ ਸਾਲ ਵਿਜੇਤਾ ਅਨਵੇਸ਼ਾ ਕੌਂਸਲ, ਫਸਟ ਰਨਰ ਅਪ ਮਹਿਵੀਸ਼, ਸੈਕੰਡ ਰਨਰ ਅਪ ਵੰਦਿਤਾ ਸ਼ਰਮਾ। ਦੂਜੇ ਪਾਸੇ ਰੈਂਪ ਵਾਕ ਲਈ ਸ਼੍ਰੇਣੀ ਚਾਰ ਤੋਂ ਅੱਠ ਬੈਸਟ ਡਰੈਸ ਅਨਾਇਆ ਗੁਪਤਾ, ਬੈਸਟ ਸਟਾਈਲ ਗੁਰੂਅੰਸ਼, ਸ਼ਾਨਦਾਰ ਸ਼ੈਲੀ ਅਤੇ ਆਤਮ ਵਿਸ਼ਵਾਸ ਸਿਰਤ, ਨੌਵੀਂ ਤੋਂ ਪੰਦਰਵੀਂ ਜਮਾਤ ਲਈ ਬੈਸਟ ਵਾਕ ਅੰਗਦ ਵੀਰ ਸਿੰਘ, ਸਰਵੋਤਮ ਸਟਾਈਲ ਅਰਸ਼ਪ੍ਰੀਤ ਕੌਰ, ਸਰਵੋਤਮ ਸ਼ੈਲੀ ਅਤੇ ਆਤਮ ਵਿਸ਼ਵਾਸ ਸੋਫੀਆ ਨੇ ਉਪਰੋਕਤ ਸਥਾਨ ਹਾਸਲ ਕੀਤਾ।